ਕਹਿੰਦੇ ਠੀਕ ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ ਚ ਬੰਗਲੌਰ ਤੋਂ ਪਾਈਪਾਂ ਮੰਗਾ ਰਹੇ ਆਂ ਅਸੀਂ ਔਰ ਪਾਈਪਾਂ ਐਸੀਆਂ ਨੇ 30 ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ ਉਹਦੇ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ ਆ ਇਹਨਾਂ ਵਾਲਾ ਕੰਮ ਨਹੀਂ ਹੈਗਾ ਸੀਵਰੇਜ ਮੂਰੋ ਮੂਰੋ ਪਾਈ ਜਾਂਦੇ ਮਗਰ ਲੀਕ ਹੋਈ ਜਾਂਦਾ ਰਹਿੰਦਾ ਫਰਾਂਸ ਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਫਰਾਂਸ ਤੇ ਲੰਡਨ ਵਾਲਿਆਂ ਨੇ ਆਪਸ ਦੇ ਵਿੱਚ ਸੰਧੀ ਕੀਤੀ ਵੀ ਸਮੁੰਦਰ ਦੇ ਥੱਲੋਂ ਦੀ ਰੇਲ ਲੰਘਾਉਣੀ ਹੈ ਅੱਧੀ ਸੁਰੰਗ ਤੁਸੀਂ ਬਣਾ ਲਓ ਅੱਧੀ ਅਸੀਂ ਬਣਾ ਲਾਂਗੇ ਐ ਮੈਚ ਕਰ ਦਾਂਗੇ ਉੱਥੇ ਅੱਧੀ ਉਹ ਬਣਾਉਣ ਲੱਗੇ ਫਰਾਂਸ ਤੋਂ ਪੈरिस ਤੋਂ ਲੰਡਨ ਅੱਧੀ ਉਹ ਬਣਾਉਣ ਲੱਗੇ ਇੰਜੀਨੀਅਰਿੰਗ ਕਮਾਲ ਅੱਧੀ ਉਹ ਬਣਾਉਣ ਲੱਗੇ ਲਿਆ ਕੇ ਐ ਫਿੱਟ ਕਰਤੀਆਂ 1 ਸੈਂਟੀਮੀਟਰ ਦਾ ਵੀ ਫਰਕ ਨਹੀਂ ਪਿਆ ਜੋੜਤੀਆਂ ਅੱਜ ਲੰਡਨ ਤੋਂ ਪੈਰਿਸ ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ ਤਾਂ 2000 ਮੇਰੇ ਖਿਆਲ ਚ 10 12 ਦੀ ਗੱਲ ਹੋਣੀ ਅਕਾਲੀਆਂ ਦੀ ਸਰਕਾਰ ਸੀ ਇਹਨਾਂ ਨੇ ਵੀ ਆਖਿਆ ਵੀ ਬਠਿੰਡੇ ਵੀ ਕਰੀਏ ਆਪਾਂ ਇਦਾਂ ਹੀ ਲੰਡਨ ਤੇ ਪੈरिस ਵਾਂਗੂ ਵੀ ਇਧਰੋਂ ਤੁਸੀਂ ਸੀਵਰੇਜ ਪਾਉਂਦੇ ਆਇਓ ਬਠਿੰਡੇ ਦੇ ਪਰਲੇ ਪਾਸੋਂ ਲੈਨਾਂ ਤੋਂ ਇਧਰੋਂ ਅਸੀਂ ਇਹ ਐ ਫਿਰ ਆਪਾਂ ਲੈਨਾਂ ਦੇ ਥੱਲੇ ਗੱਡੀ ਦੀਆਂ ਦੇ ਥੱਲੇ ਆਏ ਮੈਚ ਕਰਦਾਂਗੇ ਕਹਿੰਦੇ ਠੀਕ ਹੈ ਜੀ ਲਾਗੇ ਉਧਰੋਂ ਇੰਜੀਨੀਅਰ ਇਧਰੋਂ ਆਉਣ ਲੱਗੇ ਜਦੋਂ ਕਿ ਤਿੰਨ ਚਾਰ ਮਹੀਨਿਆਂ ਬਾਅਦ ਉਹਨਾਂ ਨੂੰ ਜੋੜਨ ਦੀ ਵਾਰੀ ਆਈ ਇੱਕ 300 300 ਮੀਟਰ ਇਧਰ ਫਿਰੇ ਇੱਕ ਇਧਰ ਫਿਰੇ ਆਏ ਆਏ ਫਿਰ ਨੂੰ ਕਹਿੰਦੇ ਇਹ ਕਿੱਧਰ ਆ ਗਏ ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ ਆਏ ਕੂਣੀ ਮੋੜ ਪਾ ਕੇ ਪੈ ਪਾਇਆ ਫਿਰ ਜੀ ਆ ਸਾਡਾ ਆ ਸਾਡਾ ਪਹਿਲਾਂ ਸਮਾਨ ਹੁੰਦਾ ਸੀ ਜੀ ਹਰ ਵਕਤ ਪੱਟੀ ਰੱਖਦੇ ਆ ਜੀ ਸੜਕ ਬਣਾਉਣਿਆਂ ਨਵੀਂ ਸੜਕ ਬਣੀ ਜਾਂਦੀ ਹੁੰਦੀ ਹੈ ਟੈਲੀਫੋਨ ਵਾਲੇ ਆਪਣੇ ਦੰਤੇ ਜੇ ਲੈ ਕੇ ਖੜੇ ਹੁੰਦੇ ਨੇ ਕਹਿੰਦੇ ਛੇਤੀ ਬਣਾਓ ਅਸੀਂ ਇਹਨੂੰ ਪੱਟ ਕੇ ਦੇ ਵਿੱਚ ਦੀ ਲਾਈਨ ਵਗੈਰਾ ਲਾਈਨ ਪਹਿਲਾਂ ਪਾ ਦਿਓ ਟੈਲੀਫੋਨ ਦੀ ਮਹਿਕਮੇ 'ਚ ਤਾਲਮੇਲ ਹੀ ਨਹੀਂ ਸੀ ਹੁਣ ਮੈਂ ਬੁਲਾਏ ਸੜਕਾਂ ਦੇ ਠੇਕੇਦਾਰ ਅਫਸਰ ਕਿ ਸੜਕਾਂ ਬਣਨਗੀਆਂ 19000 ਕਿਲੋਮੀਟਰ ਸੜਕਾਂ ਬਣਨਗੀਆਂ ਪੰਜਾਬ ਦੀਆਂ ਹੁਣ ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ ਉਹਦੇ ਵਾਸਤੇ 3500 ਕਰੋੜ ਰੁਪਏ ਰੱਖ ਲਿਆ ਮੈਂ ਸਾਰੇ ਅਫਸਰਾਂ ਨੂੰ ਕਹਤਾ ਟੈਲੀਫੋਨ ਵਾਲੇ ਸੀਵਰੇਜ ਵਾਲੇ ਜਾਂ ਕੋਈ ਹੋਰ ਅੰਡਰਗਰਾਉਂਡ ਕੋਈ ਤਾਰਾਂ ਤੂਰਾਂ ਪਾਉਣੀਆਂ ਨੇ ਉਹ ਪਹਿਲਾਂ ਪਾ ਲਓ ਜੇ ਸੜਕ ਨੂੰ ਬਾਅਦ ਦੇ ਵਿੱਚ ਛੇੜਿਆ ਤੇ ਤੁਸੀਂ ਕਹੇ ਜੀ ਅਸੀਂ ਇੱਟਾ ਤਾਰ ਪਾਉਣੀ ਹੈ ਤੁਹਾਨੂੰ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਤਾਰ ਪਾਈ ਮਹੀਨਾ ਪਹਿਲਾਂ ਸੜਕ ਬਣਨੀ ਤੁਸੀਂ ਪਹਿਲਾਂ ਕਹਿ ਦਿੰਦੇ ਮਹੀਨਾ ਲੇਟ ਕਰ ਲੈਂਦੇ ਅਸੀਂ ਆਹ ਤਾਲ ਮੇਲ ਦੀ ਲੋੜ ਹੈ ਜੀ ਪਹਿਲਾਂ ਕੋਈ ਪੁੱਛਦਾ ਹੀ ਨਹੀਂ ਸੀ ਉਧਰਲੀ ਫਾਈਲ ਉਧਰ ਪਈ ਐ ਇਧਰਲੀ ਫਾਈਲ ਇਧਰ ਪਈ ਐ ਕੋਈ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ